ਪੁੱਤ ਹਰਪ੍ਰੀਤ, ਪੁੱਤ, ਦਵਾਈ ਫੜਾ ਕੇ ਜਾਈ ਮੇਰੀ।
ਨਾ ਜੇ ਲੱਤਾਂ ਨਹੀਂ ਕੰਮ ਕਰਦੀਆਂ ਤੇਰੀਆਂ, ਅੱਖਾਂ ਤੋਂ ਤਾਂ ਦਿਸਦਾ ਤੈਨੂੰ। ਕੋਲ ਪਈ ਦਵਾਈ ਤੇਰੇ, ਚੱਕ ਲੈ। ਚੱਲ ਪੁੱਤ, ਸਕੂਲ ਦਾ ਟਾਈਮ ਹੋ ਗਿਆ, ਤਿਆਰ ਕਰਾਂ ਤੈਨੂੰ।
ਹੈਂ?
ਪੁੱਤ, ਦਵਾਈ ਤੇ।
ਦਵਾਈ ਚੱਕਦੀ ਸੀ, ਮੈਂ ਫੜਾ ਦਿੰਦਾ ਦਵਾਈ।
ਲੈ, ਪਖੰਡ ਕਰਦੀ ਐ, ਅੱਗੇ ਵੀ ਤਾਂ ਰੋਜ਼ ਚੱਕਦੀ ਐ ਦਵਾਈ।
ਬੇਬੇ ਨੇ ਅਪਾਹਜ ਹੋਣ ਦੇ ਬਾਵਜੂਦ ਵੀ ਮੈਨੂੰ ਪਾਲਿਆ। ਨਾ ਤੈਨੂੰ ਕਿਸੇ ਨੇ ਸਿਖਾਇਆ ਨਹੀਂ ਵੀ ਵੱਡਿਆਂ ਨਾਲ ਕਿਵੇਂ ਗੱਲ ਕਰੀਦੀ ਆ?
ਮੰਨਦੀ ਐ ਲੱਤਾਂ ਨਹੀਂ ਚੱਲਦੀਆਂ, ਪਰ ਮਾੜੇ ਮੋਟੇ ਹੱਥ ਤੇ ਹਿਲਾ ਸਕਦੀ ਐ। ਪਖੰਡ ਕਰਦੀ ਐ ਤੁਹਾਡੇ ਸਾਹਮਣੇ।
ਹੋਰ ਸੁਣਾ ਭੈਣੇ, ਕੀ ਹਾਲ ਹੈ?
ਨਿਕਾਹ ਦੇ ਹਾਲ ਭੈਣੇ, ਆ ਬੁੜੀ ਨੇ ਦੁਖੀ ਕਰ ਰੱਖਿਆ। ਲੱਤਾਂ ਇਹਦੀਆਂ ਨਹੀਂ ਚੱਲਦੀਆਂ, ਲੱਗਦਾ ਹੁਣ ਮੇਰੀਆਂ ਵੀ ਖੜਾਊ। ਮੈਂ ਤਾਂ ਬਾਹਲੀ ਦੁਖੀ ਆ ਨਹੀਂ ਇਹਦੇ ਤੋਂ।
ਸਾਡੀ ਬੁੜੀ ਵੀ ਭੈਣੇ ਐਵੇਂ ਤੰਗ ਕਰਦੀ ਸੀ। ਮੈਂ ਤਾਂ ਉਹਨੂੰ ਕਹਿਤਾ, ਜਾਂ ਮੈਂ ਰਹੂੰ ਜਾਂ ਤੇਰੀ ਮਾਂ ਰਹੂ। ਅਸੀਂ ਤਾਂ ਉੱਥੇ ਬਿਰਧ ਆਸ਼ਰਮ ਛੱਡ ਆਂਦੀ। ਮੈਂ ਤਾਂ ਉਦੋਂ ਦੀ ਬਾਹਲੀ ਸੁਖੀ ਆ ਭੈਣੇ।
ਅੱਛਾ ਭੈਣੇ, ਗੱਲ ਤਾਂ ਤੇਰੀ ਠੀਕ ਹੈ, ਕਰਦੀ ਆ ਮੈਂ ਵੀ ਕੋਈ ਇਹਦਾ ਹੱਲ।
ਚਲ ਠੀਕ ਆ, ਚੰਗਾ ਭੈਣੇ, ਮੈਂ ਚੱਲੀ ਆ।
ਠੀਕ ਹੈ ਭੈਣੇ। ਬੇਬੇ ਜੀ, ਹੋਰ ਠੀਕ ਹੋ?
ਹਾਂ, ਠੀਕ ਆ।
ਰੋਟੀ ਖਾ ਲਈ ਤੁਸੀਂ?
ਅਜੇ ਠਹਿਰ ਕੇ ਖਾਊਂਗੀ।
ਬੇਬੇ ਜੀ, ਮੇਰੇ ਮਾਮੇ ਦਾ ਮੁੰਡਾ ਆਇਆ ਸ਼ਹਿਰੋਂ।
ਅੱਛਾ।
ਇਹ ਨਾ ਕਿਸੇ ਚੰਗੇ ਡਾਕਟਰ ਨੂੰ ਜਾਣਦਾ ਹੈ।
ਅੱਛਾ।
ਆਪਾਂ ਤੁਹਾਡਾ ਉੱਥੋਂ ਇਲਾਜ ਕਰਾਵਾਂਗੇ।
ਅੱਛਾ, ਠੀਕ ਹੋ ਜੂ ਮੈਂ?
ਹਾਂਜੀ, ਤੁਸੀਂ ਬਿਲਕੁਲ ਠੀਕ ਹੋ ਜਾਣਾ ਹੈ।
ਅੱਛਾ।
ਆਪਾਂ ਲੈ ਚੱਲੀਏ ਤੁਹਾਨੂੰ ਉੱਥੇ?
ਹਾਂ, ਲੈ ਚੱਲੋ ਪੁੱਤ।
ਚਲੋ ਫਿਰ ਚੱਲੀਏ ਆਪਾਂ।
ਹਲੋ ਪਾਣੀ। ਕੀ ਗੱਲ, ਬੜੀ ਟੈਨਸ਼ਨ 'ਚ ਲੱਗਦੇ ਹੋ?
ਪਤਾ ਨਹੀਂ, ਮੇਰਾ ਦਿਲ ਜਿਹਾ ਘਬਰਾਈ ਜਾਂਦਾ। ਮੈਨੂੰ ਗੋਲੀ ਲਿਆ ਕੇ ਦੇ ਕੋਈ ਇੱਥੋਂ। ਆ ਬੇਬੇ ਕਿੱਧਰ ਗਈ? ਬੇਬੇ ਕਿੱਥੇ ਐ?
ਬੇਬੇ ਨੂੰ ਤਾਂ ਮੈਂ ਬਿਰਧ ਆਸ਼ਰਮ ਛੱਡਿਆ ਹੀ।
ਨਾ ਇਹ ਕਿਵੇਂ ਛੱਡੇ ਬਿਰਧ ਆਸ਼ਰਮ? ਨਾ ਉਹਨੂੰ ਦਵਾਈ ਕੌਣ ਦੇਊ ਉੱਥੇ? ਨਾ ਤਾਂ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ ਹੈਗਾ।
ਬਥੇਰਾ ਤੁਰ ਲੈਂਦੀ ਹੈ ਬਹਿ ਕੇ ਉਹ।
ਤੁਰ ਲੈਂਦੀ ਐ ਬਹਿ ਕੇ ਉਹ।
ਮੰਮੀ, ਮੰਮੀ, ਤੁਸੀਂ ਕਿੱਥੇ ਗਏ ਸੀ? ਮੈਂ ਤੁਹਾਨੂੰ ਲੱਭੀ ਜਾਂਦਾ ਸੀ, ਮੇਰਾ ਜੀ ਨਹੀਂ ਲੱਗਿਆ ਸੀ ਬਿਨਾਂ।
ਦੇਖ, ਜਿਵੇਂ ਇਹਦਾ ਜੀ ਨਹੀਂ ਲੱਗਿਆ ਤੇਰੇ ਬਿਨਾਂ, ਤੇ ਮੇਰਾ ਵੀ ਨਹੀਂ ਜੀ ਲੱਗਦਾ ਮੇਰੀ ਮਾਂ ਬਿਨਾਂ। ਮੈਂ ਚੱਲਿਆ ਲੈਣ ਉਹਨੂੰ ਆਸ਼ਰਮ ਚੋਂ।
ਬੇਚੈਨ ਜ਼ਿੰਦਗੀ ਐ, ਲੱਗਦਾ ਨਾ ਜੀ ਐ, ਮਾਵਾਂ ਬਿਨਾ ਪੁੱਤਾਂ ਦਾ ਜਿਉਣਾ ਹੁੰਦਾ ਕੀ ਐ? ਕਿੱਥੇ ਜਾ ਕੇ ਲੁੱਕ ਗਈਆਂ, ਕਿਹੜਾ?
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।